ਉਪਾਇਓ।
ਆਪਨ ਆਪ ਆਪ ਹੀ ਉਪਾਇ। ਸੱਚਖੰਡ ਵਾਲਿਆਂ ਨੇ ਹੁਕਮ ਆਪਣਾ ਆਪ ਪੈਦਾ ਕੀਤਾ। ਹੁਣ ਇਹ ਤਾਂ ਇੱਥੇ ਦੀ ਸੱਚਾਈ ਹੋ ਗਈ ਨਾ ਸੰਸਾਰ ਦੀ, ਉੱਥੇ ਦੀ ਸੱਚਾਈ ਉਹਨਾਂ ਨੇ ਆਪਣਾ ਆਪ ਪੈਦਾ ਕੀਤਾ ਹੁਕਮ। ਹੁਕਮ ਜਿਹੜਾ ਮਨ ਹੈ ਨਾ, ਅਸਲ 'ਚ ਮਨ ਵੀ ਹੁਕਮ ਹੈ, ਉਹ ਚਿੱਤ ਦਾ ਹੁਕਮ ਹੈ। ਹੁਕਮ ਕੀ ਹੈ?
ਮਨ ਭਾਵ
ਕਿਹਦੇ ਮਨ ਭਾਵਦੇ? ਕਿਹਦੇ ਮਨ ਭਾਵ? ਮਨ ਕਿਹਦਾ?
ਚਿੱਤ ਦਾ ਹੀ ਹੈ।
ਜਿਹਦਾ ਮਨ ਹੈ ਉਹਨੇ ਆਪਣੇ ਮਨ ਭਾਵਦੇ ਹੁਕਮ ਪੈਦਾ ਕੀਤੇ ਨੇ। ਹੁਕਮ ਕੀ ਇੱਛਾਵਾਂ ਪੈਦਾ ਕੀਤੀਆਂ, ਆਪਣੀ ਮਰਜ਼ੀ ਦੀਆਂ ਇੱਛਾਵਾਂ ਪੈਦਾ ਕੀਤੀਆਂ ਨੇ। ਪਰਮੇਸ਼ਰ ਦੀ ਇੱਛਾ ਨਾਲ ਕੋਈ ਟਕਰਾ ਜਾਂਦੀ ਹੈ, ਕੋਈ ਵਿੱਚ ਨਾਲ ਰਲ ਜਾਂਦੀ ਹੈ। ਬਹੁਤੀਆਂ ਟਕਰਾ ਜਾਂਦੀਆਂ ਨੇ, ਕੋਈ ਕੋਈ ਵਿੱਚ ਰਲ ਜਾਂਦੀ ਹੈ। ਮਨ ਭਾਉਂਦੇ ਹੁਕਮ, ਮਨ ਕਿਹਦਾ? ਜਿਹਦਾ ਮਨ ਹੈ ਉਹਦੇ ਮਨ ਭਾਉਂਦੇ ਹੁਕਮ। ਮਨ ਨੂੰ ਵੱਖਰਾ ਕਰਕੇ ਨਹੀਂ ਦੇਖ ਸਕਦੇ ਅਸੀਂ, ਵੱਖਰਾ ਕਰਕੇ ਮਨ ਦਾ ਕੋਈ ਵਜੂਦ ਨਹੀਂ ਹੈ। ਰੋਸ਼ਨੀ ਦਾ ਵੱਖਰਾ ਆਪਣਾ ਵਜੂਦ ਕੋਈ ਨਹੀਂ, ਭਾਵੇਂ ਆਕਾਸ਼ ਦੇ ਨਾਲ ਸੰਬੰਧ ਹੈ ਰੋਸ਼ਨੀ ਦਾ ਹੀ। ਧੁੱਪ ਪ੍ਰਗਟ ਕਰਦੀ ਹੈ ਸੂਰਜ ਨੂੰ, ਅੰਦਰ ਬੈਠੇ ਹੋਈਏ ਸੂਰਜ ਨਹੀਂ ਦੀਂਦਾ, ਧੁੱਪ ਚਿੱਟਾ ਚਾਨਣ ਦੀਂਦਾ, ਪਤਾ ਲੱਗਦਾ ਵੀ ਸੂਰਜ ਨਿਕਲਿਆ। ਦੀਵਾਰ ਤੇ ਧੁੱਪ ਪੈਂਦੀ ਹੈ, ਕਿਸੇ ਦਰਖਤ ਤੇ ਧੁੱਪ ਪੈਂਦੀ ਹੈ, ਪਤਾ ਲੱਗਦਾ ਵੀ ਸੂਰਜ ਹੈਗਾ ਬਾਹਰ, ਚਾਹੇ ਸਾਨੂੰ ਸੂਰਜ ਨਹੀਂ ਦੀਂਦਾ। ਧੁੱਪ ਦੱਸਦੀ ਹੈ ਕਿ ਉਹਦਾ ਮੂਲ ਹੈਗਾ ਕੋਈ। ਧੁੱਪ ਦਾ ਮੂਲ ਕੀ ਹੈ? ਸੂਰਜ। ਐਵੇਂ ਮਨ ਦਾ ਵੀ ਮੂਲ ਹੈ ਕੋਈ, ਹਰ ਚੀਜ਼ ਦਾ ਮੂਲ ਹੁੰਦਾ। ਜੇ ਕੋਈ ਚੀਜ਼ ਪੈਦਾ ਹੋਈ ਹੈ, ਅਗਰ ਜਿੱਥੋਂ ਪੈਦਾ ਹੋਈ ਹੈ ਉਹ ਤਾਂ ਚੀਜ਼ ਹੈ। ਜੋਤ ਆਕਾਸ਼ ਨਾਲ ਜੁੜੀ ਰਹਿੰਦੀ ਹੈ, ਚਾਹੇ ਜੋਤ ਨਿਰਾਕਾਰੀ ਹੋਵੇ, ਦੁਨੀਆ ਦੀ ਹੋਵੇ, ਚਾਹੇ ਇਹ ਦੁਨੀਆ ਦੀ ਹੋਵੇ। ਇੱਥੇ ਦੀ ਵੀ ਜਿਹੜੀ ਜੋਤ ਹੈ ਉਹਦਾ ਸੰਬੰਧ ਆਕਾਸ਼ ਨਾਲ ਹੈ। ਜਿਹੜੀ ਹਿਰਦੇ ਦੀ ਜੋਤ ਹੈ ਉਹਦਾ ਵੀ ਸੰਬੰਧ ਆਕਾਸ਼ ਨਾਲ ਹੈ। ਉੱਥੇ ਹੋਰ ਕੁਝ ਨਹੀਂ ਹੁੰਦਾ ਆਕਾਸ਼ ਤੇ। ਆਕਾਸ਼ ਹਰ ਜਗ੍ਹਾ ਹੁੰਦਾ, ਹਵਾ ਹਰ ਜਗ੍ਹਾ ਨਹੀਂ ਹੁੰਦੀ, ਪਾਣੀ ਹਰ ਜਗ੍ਹਾ ਨਹੀਂ ਹੁੰਦਾ।
ਆਕਾਸ਼। ਸੁਣ ਗੱਲਾਂ ਆਕਾਸ਼ ਕੀ, ਆਕਾਸ਼ ਤਾਂ ਉੱਥੇ ਵੀ ਹੈ।
ਆਕਾਸ਼ ਕੀ।
ਇਹ ਆਕਾਸ਼ ਦੀਆਂ ਗੱਲਾਂ ਨੇ, ਆਕਾਸ਼ ਬਾਣੀ ਹਿਰਦਾ ਆਕਾਸ਼ ਹੈ। ਜਦ ਅਸੀਂ ਆਕਾਸ਼ ਵਿੱਚ ਚਲੇ ਗਏ, ਮਾਇਆ ਤੋਂ ਪਰੇ ਚਲੇ ਗਏ। ਮਾਇਆ ਤੋਂ ਉੱਪਰ ਉੱਠਣ ਵਾਸਤੇ ਆਕਾਸ਼ ਵਿੱਚ ਹੀ ਰਹਿਣਾ ਪਊਗਾ, ਹੋਰ ਕਿੱਥੇ ਰਹਾਂਗੇ? ਸੁਣ ਗੱਲਾਂ
ਆਕਾਸ਼।
ਆਕਾਸ਼, ਸੁੰਨ ਮੰਡਲ ਦੀਆਂ ਗੱਲਾਂ ਨੇ। ਆਕਾਸ਼ ਦਾ ਨਾਮ ਸੁੰਨ ਮੰਡਲ ਹੈ। ਆਕਾਸ਼ ਚੁੱਪ ਹੈ। ਆਕਾਸ਼ ਬਿਨਾਂ ਬੁਲਾਏ ਨਹੀਂ ਬੋਲਦਾ, ਬਿਨਾਂ ਬੁਲਾਏ ਆਕਾਸ਼ ਨਹੀਂ ਬੋਲਦਾ ਕਦੇ। ਆਕਾਸ਼ ਵੱਜਦਾ ਬਜਾਏ ਤੇ, ਬੋਲਦਾ ਬੁਲਾਏ ਤੇ। ਪਵਨਾ ਬੋਲੇ,
ਗਗਨ ਗਰਜੈ।
ਜੇ ਪਵਨ ਚਾਹੁੰਦੀ ਹੈ ਬੋਲਣਾ ਤਾਂ ਗਗਨ ਗਰਜਨ ਕਰਦਾ। ਆਵਾਜ਼ ਤਾਂ ਗਗਨ ਚੋਂ ਹੀ ਪੈਦਾ ਹੁੰਦੀ ਹੈ, ਪਰ ਡੱਗਾ ਪਵਨ ਦਾ ਵੱਜਦਾ, ਡੱਗਾ ਪਵਨ ਮਾਰਦੀ, ਡੱਗਾ ਮਨ ਮਾਰਦਾ, ਮਨ ਮਾਰਦਾ, ਆਕਾਸ਼ ਬੋਲਦਾ, ਉਹ ਉਹਨੂੰ ਕਹਿੰਦੇ ਨੇ ਇੱਛਾ। ਉਹ ਜਿਹੜਾ ਚੁੱਪ ਨਹੀਂ ਨਾ ਕਰਦਾ ਮਨ, ਚੁੱਪੇ ਚੁੱਪ ਨਾ ਹੋਵੇ, ਆਕਾਸ਼ 'ਚ ਡੱਗਾ ਮਾਰੀ ਜਾਂਦਾ ਅੰਦਰ। ਮੂੰਹ ਨਾ ਬੋਲੇ ਚਾਹੇ ਨਾ ਬੋਲੇ, ਉੱਥੇ ਡੱਗਾ ਮਾਰਨ ਦਾ ਹਟਦਾ ਨਹੀਂ, ਉੱਥੇ ਨਹੀਂ ਡੱਗਾ ਮਾਰਨ ਤੇ ਹਟਦਾ। ਉਹਨੂੰ ਬੋਲ ਕੇ ਪ੍ਰਗਟ ਕਰੇ ਚਾਹੇ ਨਾ ਕਰੇ,
ਹਾਂ, ਚੁੱਪੇ ਚੁੱਪ ਨਾ ਹੋਈ, ਇਸੇ ਗੱਲ ਹੋ ਗਈ।
ਹਾਂ ਉੱਥੇ ਨਹੀਂ ਹਟਦਾ। ਫੇਰ ਜਦ ਹਟ ਗਿਆ, ਫਿਰ ਕਹਿੰਦਾ ਮੇਰਾ ਮਨ ਮੰਦਰੀਆ ਨਾ ਵਜਾਵੇ। ਮੰਦਰੀਆ ਕੀ ਹੁੰਦੀ ਹੈ? ਡੁਗਡੁਗੀ ਮਦਾਰੀ ਦੀ। ਅਣਮੜਿਆ ਜਿਹੜਾ ਮੰਦਰ ਸੀ ਉਹ ਵਜਾਉਂਦਾ ਨਹੀਂ, ਉਹ ਡੱਗਾ ਨਹੀਂ ਮਾਰਦਾ ਉੱਥੇ। ਮੇਰਾ ਮਨ ਮੰਦਰੀਆ, ਮੰਦਰੀਆ ਅਸਲ 'ਚ ਮੰਦਰ ਜਿਹੜਾ ਆਕਾਸ਼ ਹੈ ਉਸ ਨੂੰ ਕਿਹਾ ਮੰਦਰੀਆ।
ਮਦਰੀਆ ਮਦਰੀਆ ਮਦਰੀਆ।
ਇਹ ਟੱਕਰਾਂ ਨਹੀਂ ਮਾਰਦਾ ਮੰਦਰ 'ਚ। ਜੇ ਕਿਸੇ ਨੂੰ ਬੰਦ ਕਰ ਦਈਏ ਕੋਠੜੀ 'ਚ ਟੱਕਰਾਂ ਮਾਰੀਆਂ, ਆਵਾਜ਼ ਤਾਂ ਉੱਥੋਂ ਵੀ ਪੈਦਾ ਹੋਊਗੀ। ਇਹ ਮਨ ਜਾ ਭਜਦਾ ਟੱਕਰਾਂ ਮਾਰਦਾ, ਅਸਲ 'ਚ ਟੱਕਰਾਂ ਮਾਰਦਾ ਤਾਂ ਆਵਾਜ਼ ਪੈਦਾ ਹੁੰਦੀ ਹੈ। ਇੱਛਾ ਦੀਆਂ ਟੱਕਰਾਂ ਹੀ ਨੇ, ਹੋਰ ਕੀ ਹੈ? ਇੱਛਾਵਾਂ ਕਰਨੀਆਂ, ਟੱਕਰਾਂ ਮਾਰਨੀਆਂ ਹੀ ਨੇ। ਭੱਜਣਾ ਨੱਠਣਾ, ਟੱਕਰਾਂ ਮਾਰਨੀਆਂ ਹੀ ਨੇ। ਮੰਦਰੀਆ ਨਾ ਵਜਾਵੇ। ਆਵਾਜ਼ ਗਗਨ ਦੀ ਹੈ, ਗਗਨ ਹਰ ਜਗ੍ਹਾ ਨਾਲ ਹੈ, ਤੇ ਪਰਮੇਸ਼ਰ ਦੀ ਆਵਾਜ਼ ਵੀ ਗਗਨ ਦੀ ਹੋਈ ਹੈ। ਅਨਾਹਦ ਰੂਪ ਅਨਾਹਦ ਬਾਣੀ, ਅਨਹਦ ਰੂਪ ਅਨਾਹਦ ਬਾਣੀ, ਚਰਨ ਸ਼ਰਨ ਜੇ ਵਸਤ ਭਵਾਨੀ। ਉਹਦਾ ਅਨਹਦ ਰੂਪ ਹੈ, ਐਸਾ ਰੂਪ ਨਹੀਂ ਹੈ ਜਿਹਨੂੰ ਅਸੀਂ ਅੱਖ ਨਾਲ ਦੇਖ ਸਕੀਏ। ਅੱਖ ਨਾਲ ਦੇਖਣ ਵਾਲਾ ਰੂਪ ਸੀਮਤ ਹੁੰਦਾ। ਆਕਾਸ਼ ਨੂੰ ਸਾਰੇ ਨੂੰ ਅੱਖ ਨਾਲ ਕਿਵੇਂ ਦੇਖ ਲਾਂਗੇ? ਦੇਖ ਲਾਂਗੇ। ਤੇ ਆਕਾਸ਼ ਤਾਂ ਆਕਾਸ਼ ਤੋਂ ਵੀ ਵੱਡਾ ਰੂਪ ਜੇ ਹੋਵੇ ਫਿਰ।